ਇਹ gurudwara sahib ਦਾ ਅਜਾਇਬ ਘਰ ਬਣਦਾ ਪਿਆ ਵਾ ਤੇ ਇਹਨੂੰ ਬਣਦੇ ਨੂੰ ਤਿੰਨ ਚਾਰ ਸਾਲ ਹੋ ਗਏ ਆ ਤੇ ਹਜੇ ਹੋਰ ਵੀ।
ਨਾਮ ਸਦਾ ਸੁਖਦਾਈ, ਨਾਮ ਸਦਾ ਸੁਖ।
ਸੰਗਤ ਜੀ, ਜਿਹੜਾ ਆਹ ਵਾਲਾ ਰਸਤਾ ਜਾ ਰਿਹਾ, ਇਹ ਜਾ ਰਿਹਾ ਬਾਬਾ ਸੀਚੇਵਾਲ ਜੀ ਦਾ। ਇੱਧਰ gurudwara sahib ਬਣਿਆ ਹੋਇਆ ਵਾ ਤੇ ਇੱਧਰ ਹਿਸਟਰੀ ਲਿਖੀ ਹੋਈ ਆ। ਦੋਸਤੋ, ਆਪਾਂ gurudwara shri sant ghat sahib ਜੀ ਪਹੁੰਚ ਗਏ ਆ ਤੇ ਕਰਵਾਨੇ ਤੁਹਾਨੂੰ gurudwara sahib ਦੇ ਦਰਸ਼ਨ ਅੰਦਰ ਜਾ ਕੇ।
ਪੰਚਾਲੇ ਕੋ ਰਾਸ ਸਭਾ ਮੈਂ ਰਾਮ ਨਾਮ ਸੁਧਿਆਈ। ਪੰਚਾਲੇ ਕੋ ਰਾਸ ਸਭਾ ਮੈਂ ਰਾਮ ਨਾਮ ਸੁਧਿਆਈ। ਨਾਮ ਸਦਾ ਸੁਖਦਾਈ ਹਰਿ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ ਹਰਿ ਕੋ ਨਾਮ ਸਦਾ ਸੁਖਦਾਈ। ਜਾ ਕੋ ਸਿਮਰ ਅਜਾਮਲ ਉਦਰਿਆ, ਗਣਤਾ ਹਉ ਗਤ ਪਾਏ। ਜਾ ਕੋ ਸਿਮਰ ਅਜਾਮਲ ਉਦਰਿਆ, ਗਣਤਾ ਹਉ ਗਤ ਪਾਏ। ਨਾਮ ਸਦਾ ਸੁਖਦਾਈ ਹਰਿ ਕੋ।
ਸੰਗਤ ਜੀ, ਆਪਾਂ gurudwara sahib ਮੱਥਾ ਟੇਕ ਲਿਆ ਵਾ ਤੇ ਹੁਣ ਆਪਾਂ ਇੱਧਰਲੀ ਸਾਈਡ ਚੱਲਦੇ ਆਂ। ਇਹ gurudwara sahib ਦਾ ਅਜਾਇਬ ਘਰ ਬਣਦਾ ਪਿਆ ਵਾ ਤੇ ਇਹਨੂੰ ਬਣਦੇ ਨੂੰ ਤਿੰਨ ਚਾਰ ਸਾਲ ਹੋ ਗਏ ਆ ਤੇ ਹਜੇ ਹੋਰ ਵੀ ਟਾਈਮ ਲੱਗੂਗਾ। ਤੇ ਅੰਦਰੋਂ ਦਿਖਾਉਂਦੇ ਆਪਾਂ ਤੁਹਾਨੂੰ ਜਾ ਕੇ।
ਕੰਮ ਚੱਲਦਾ ਪਿਆ gurudwara sahib ਦਾ। ਸਾਈਡਾਂ ਤੇ ਪਾਰਕ ਬਣਾਤੇ ਆ, ਬਹੁਤ ਸੋਹਣਾ ਲੱਗਦਾ ਪਿਆ।
ਅਜਾਇਬ ਘਰ ਦੇ ਬੈਕ ਸਾਈਡ ਪਵਿੱਤਰ ਵਹੀਂ ਚੱਲਦੀ ਆ। gurunanakdevji ਦੇ ਇਤਿਹਾਸ ਦੇ ਨਾਲ ਜਾਣਿਆ ਜਾਂਦਾ ਵਾ ਇਸ ਨੂੰ।
ਸੰਗਤ ਜੀ, ਆਪਾਂ ਤੁਹਾਨੂੰ gurudwara sahib ਦਾ ਇਤਿਹਾਸ ਪੜ੍ਹ ਕੇ ਸੁਣਾਉਂਦੇ ਆ।
ਤੂੰ ਹੀ ਮੇਰ ਪ੍ਰਭ ਸੁਆਮੀ,
gurudwara shri sant ghat sahib ਦਾ ਇਤਿਹਾਸ।
ਓਟ ਗਈ
gurudwara sant ghat ਨਦੀ ਦਾ ਉਹ ਘਾਟ ਹੈ ਜਿੱਥੇ ਸ੍ਰੀ gurunanakdevji ਵਈ ਨਦੀ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ। ਤੇ ਇੱਧਰਲੀ ਸਾਈਡ ਵੀ ਲਿਖਿਆ ਹੋਇਆ ਵਾ, ਤੇ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ।
ਦਰ ਤੁਹਾਰ।
gurudwara sahib ਦੇ ਬਿਲਕੁਲ ਨਾਲ ਹੀ ਲੰਗਰ ਹਾਲ ਬਣਿਆ ਹੋਇਆ ਵਾ, ਉਹ ਵੀ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਨੇ ਆ। ਇਹ ਹੈਗਾ gurudwara sahib ਦਾ ਲੰਗਰ ਹਾਲ, ਤੇ ਲੰਗਰ ਹਾਲ ਵੀ ਕਾਫੀ ਵੱਡਾ ਬਣਿਆ ਹੋਇਆ ਵਾ। ਸੰਗਤ ਜੀ, ਜਿਹੜਾ ਆਹ ਵਾਲਾ ਰਸਤਾ ਜਾ ਰਿਹਾ, ਇਹ ਜਾ ਰਿਹਾ ਬਾਬਾ ਸੀਚੇਵਾਲ ਜੀ ਦਾ। ਇੱਧਰ gurudwara sahib ਬਣਿਆ ਹੋਇਆ ਵਾ ਤੇ ਇੱਧਰ ਹਿਸਟਰੀ ਲਿਖੀ ਹੋਈ ਆ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ।
ਤੇ ਇੱਧਰ ਜਿਹੜੀ ਬਾਬਾ ਸੀਚੇਵਾਲ ਜੀ ਨੇ ਸੇਵਾ ਕੀਤੀ ਸੀਗੀ, ਉਹਨਾਂ ਦੀਆਂ ਫੋਟੋਆਂ ਸਾਰੀਆਂ ਬਣੀਆਂ ਹੋਈਆਂ ਵਾ। ਸੰਗਤ ਜੀ, ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਦੇ ਆ ਕਿਵੇਂ ਦਾ ਨਕਸ਼ਾ ਬਣਿਆ ਹੋਇਆ ਵਾ। ਚਾਰ ਪੰਜ ਸਾਲ ਹੋ ਗਏ ਕੰਮ ਚੱਲਦੇ ਨੂੰ ਤੇ ਹਜੇ ਦੋ ਸਾਲ ਹੋਰ ਲੱਗੂਗੇ। ਪੁੱਛਿਆ ਮੈਂ ਇੱਥੋਂ ਜਿਹੜੇ ਮਿਸਤਰੀ ਕੰਮ ਕਰਦੇ ਪਏ ਆ, ਤੇ ਉਹ ਕਹਿ ਰਹੇ ਸੀ ਹਜੇ ਦੋ ਸਾਲ ਹੋਰ ਲੱਗ ਜਾਣੇ ਆ। ਤੇ ਇੱਥੇ ਰਿਹਾਇਸ਼ ਕੀਤੀ ਹੋਈ ਜਿਹੜੇ ਕੰਮ ਕਰਦੇ ਆ ਇੱਥੇ। ਤੇ ਜਦੋਂ ਕੰਪਲੀਟ ਹੋਊਗਾ ਫਿਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਬਣਾ ਕੇ।